ਸਤਿ ਸ਼੍ਰੀ ਅਕਾਲ ਜੀ, welcome ਹੈ ਤੁਹਾਡਾ ਆਪਣੇ YouTube channel ਪਿੰਡਾਂ ਵਾਲੇ ਤੇ। ਹੋਰ ਸੁਣਾਓ, ਕੀ ਹਾਲ ਚਾਲ? ਠੀਕ ਠਾਕ ਹੋ ਸਾਰੇ? ਅੱਜ ਅਸੀਂ ਬਣਾਉਣ ਲੱਗੇ ਹਾਂ 2025 ਸੀਜਨ ਦਾ ਪਹਿਲਾ ਸਾਗ। ਸਿਦਕ ਵੀ ਦੇਖ ਰਹੀ ਆ ਕਿ ਅੱਜ ਕੀ ਕਰੀ ਜਾਂਦੇ ਮੰਮਾ। ਹੱਥ ਨਾਲ ਕੱਟਣਾ ਔਖਾ ਹੋ ਜਾਂਦਾ ਵਾ, ਇਸ ਲਈ ਆਪਾਂ ਟੋਕੇ ਦੀ ਹੈਲਪ ਨਾਲ ਸਾਗ ਕੱਟਿਆ। ਲਓ ਜੀ, ਸਾਗ ਆਪਣਾ ਕੱਟ ਕੇ ਹੋ ਗਿਆ ਤਿਆਰ। ਹੁਣ ਆਪਾਂ ਇਹਨੂੰ ਬਣਾਵਾਂਗੇ ਚੁੱਲ੍ਹੇ 'ਤੇ ਅੱਗ ਬਾਲ ਕੇ। ਚੁੱਲ੍ਹੇ 'ਤੇ ਹੀ ਸਾਗ ਵਧੀਆ ਬਣਦਾ। ਆ ਜਾਓ ਜੀ, ਬਣਾਉਂਦੇ ਹਾਂ ਫਿਰ ਸਾਗ ਆਪਾਂ। ਲਓ ਜੀ, ਸਾਗ ਆਪਾਂ ਲਿਆ ਸੀ ਕੱਟ ਤੇ ਅੱਗ ਬਲ ਰਹੀ ਆ, ਪਤੀਲੇ 'ਚ ਪਾਤਾ। ਸੋ ਸਾਗ ਆਪਣਾ ਬਣ ਰਿਹਾ ਆ, ਅੱਗ ਪੂਰੀ ਜ਼ੋਰਾਂ ਸ਼ੋਰਾਂ 'ਤੇ ਬਲ ਰਹੀ ਆ। ਸਿਦਕ ਖੇਡ ਰਹੀ ਆ। ਘਰ ਦਾ ਸਾਗ ਚੁੱਲ੍ਹੇ 'ਤੇ ਬਣਿਆ ਹੋਵੇ ਤੇ ਮਜ਼ਾ ਹੀ ਵੱਖਰਾ, ਸਵਾਦ ਹੀ ਵੱਖਰਾ ਹੁੰਦਾ। ਦੇਖੋ ਜੀ, ਵਿਊ ਚੈੱਕ ਕਰੋ। ਸਾਗ ਰਿਹਾ ਬਣ ਤੇ ਸਿਦਕ ਕੁਛ ਖਾਣ ਨੂੰ ਮੰਗ ਰਹੀ ਸੀ। ਫਿਰ ਆਪਾਂ ਸਿਦਕ ਨੂੰ ਕੱਟ ਕੇ ਦਿੱਤਾ ਐਪਲ। ਸਿਦਕ ਹੁਣ ਖਾ ਰਹੀ ਆ ਬੈਠ ਕੇ ਐਪਲ, ਇੰਜੋਏ ਕਰ ਰਹੀ ਆ। ਸਿਦਕ, ਕੀ ਖਾ ਰਹੇ ਹੋ? ਸਾਗ ਆਪਣਾ ਰਿੱਝ ਰਿਹਾ, ਦੇਖੋ ਜੀ। ਸਾਗ ਦਾ ਤੜਕਾ ਆਪਾਂ ਕਰ ਲਿਆ ਤਿਆਰ। ਤੜਕਾ ਆਪਾਂ ਕੱਟ ਕੇ ਰੱਖ ਲਿਆ। ਸੋ ਸਾਗ ਬਣੂਗਾ ਤੇ ਫਿਰ ਆਪਾਂ ਤੜਕਾ ਲਗਾਵਾਂਗੇ।
ਦੇਖੋ ਜੀ, ਪਪੀਤੇ ਚੈੱਕ ਕਰਾਉਂਦੇ ਤੁਹਾਨੂੰ। ਪਪੀਤੇ ਦੇਖੋ ਕਿੰਨੇ ਲੱਗੇ ਆ। ਇੱਧਰ ਦੇਖੋ ਜੀ, ਘਰ ਦੇ ਬਾਹਰ ਬਾਹਰ ਬੂਟਾ ਏ, ਪਪੀਤੇ ਬਹੁਤ ਲੱਗੇ। ਅੱਜ ਆਪਾਂ ਵਢਾਇਆ ਝੋਨਾ, ਤੋ ਫਿਰ ਚਾਹ ਦਾ ਆਰਡਰ ਆ ਗਿਆ ਤੇ ਆਪਾਂ ਬਣਾਈ ਚਾਹ। ਚਾਹ ਬਣਾ ਕੇ ਤੇ ਫਿਰ ਆਪਾਂ ਦੇਖਦੇ ਹਾਂ ਸਾਗ ਦਾ ਕਿੱਦਾਂ ਮਾਹੌਲ ਚਾਲ ਆ। ਫਿਰ ਲਗਾਉਂਦੇ ਤੜਕਾ। ਲੋ ਜੀ, ਸਾਗ ਆਪਣਾ ਗਿਆ ਬਣ। ਹੁਣ ਆਪਾਂ ਪਾਵਾਂਗੇ ਅੱਲਣ। ਅੱਲਣ ਪਾ ਕੇ ਤੇ ਘੋਟਾਂਗੇ ਸਾਗ। ਘੋਟਾ ਮਾਰ ਲਿਆ ਆਪਾਂ, ਸਾਗ ਪੂਰਾ ਐਨ ਘੁਲਿਆ ਪਿਆ। ਦੇਖੋ, ਹੁਣ ਲਾਉਂਦੇ ਆ ਤੜਕਾ। ਆ ਜਾਓ। ਲਓ ਜੀ, ਤੜਕਾ ਆਪਣਾ ਬਣ ਕੇ ਰੈਡੀ ਆ। ਹੁਣ ਪਾਵਾਂਗੇ ਇਹਦੇ ਵਿੱਚ ਸਾਗ। ਦੇਖੋ, ਸਾਗ ਆਪਣਾ ਬਣ ਕੇ ਰੈਡੀ ਆ, ਕਰੋ ਚੈੱਕ। ਇਹ ਸੀਗਾ ਆਪਣਾ ਫਸਟ ਵਲੋਗ। ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।